ਹੈਲੋ ਜੀ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਕਮਲ ਪੰਜਾਬੀ ਵਿਰਸਾ ਤੇ। ਅੱਜ ਦੀ ਜਿਹੜੀ ਵੀਡੀਓ ਹੋਣ ਵਾਲੀ ਆ, ਥੋੜੀ ਜੀ ਮਸਤੀ ਵਾਲੀ ਹੋਣ ਵਾਲੀ ਆ। ਮੈਂ ਕਰਨ ਲੱਗੀ ਆ ਪ੍ਰੈਂਕ। ਮੈਂ ਨਾ ਬਾਣੀ ਦੇ ਨਾਲ ਗਈ ਸੀ, ਇੱਕ ਇੱਥੇ ਮੇਲਾ ਜਿਹਾ ਲੱਗਿਆ ਸੀ ਛੋਟਾ ਜਿਹਾ ਸਮਰਾਲੇ, ਤਾਂ ਮੈਂ ਉੱਥੋਂ ਨਾ ਇੱਕ ਚੋਰੀ ਛਿਪਕਲੀ ਖਰੀਦ ਲਈ ਸੀ। ਤਾਂ ਮੈਂ ਸਾਰਿਆਂ ਨਾਲ ਕਰਨਾ ਪ੍ਰੈਂਕ, ਕਿਉਂਕਿ ਐਵੇਂ ਮੈਨੂੰ ਲੱਗਿਆ ਕਿ ਮੈਂ ਸਭ ਨੂੰ ਡਰਾਉਂਗੀ। ਵੈਸੇ ਨਾ ਦਵਿੰਦਰ ਤੇ ਅਮਨੀ ਨੂੰ ਤਾਂ ਪਤਾ ਹੈ ਕਿ ਮੈਂ ਇਹ ਖਰੀਦੀ ਆ ਛਿਪਕਲੀ। ਬਾਣੀ ਨਾਲ ਕਰੂੰਗੀ, ਮੰਮੀ ਨਾਲ ਕਰੂੰਗੀ, ਬੀਬੀ ਨਾਲ ਕਰੂੰਗੀ, ਪਾਪਾ ਨਾਲ ਕਰੂੰਗੀ। ਸੋ ਦੇਖਦੇ ਉਹਨਾਂ ਦੇ ਰਿਐਕਸ਼ਨ ਤੇ ਸੀਰਤ ਨਾਲ ਵੀ ਕਰੂੰਗੀ ਮੈਂ। ਹਾਂਜੀ, ਕੀ ਹੋਇਆ? ਮੈਂ ਤਾਂ ਵਲੌਗ ਬਣਾਉਂਦੀ ਸੀਗੀ। ਇਸ ਵਲੌਗ ਦੇ ਵਿੱਚ ਮੈਨੂੰ ਕਾਫੀ ਗਾਲਾਂ ਵੀ ਪੈ ਸਕਦੀਆਂ ਨੇ, ਮੇਰੇ ਛਿੱਤਰ ਵੀ ਪੈ ਸਕਦੇ ਨੇ, ਕਿਉਂਕਿ ਮੈਂ ਬਾਣੀ ਨੂੰ ਡਰਾਇਆ ਤਾਂ ਮੇਰੇ ਬਹੁਤ ਗਾਲਾਂ ਪੈਣੀਆਂ ਨੇ, ਮੈਨੂੰ ਪਤਾ ਹੈ ਜੇ ਉਹ ਡਰ ਗਈ। ਤੇ let's see ਕਿ ਸਭ ਦੇ ਰਿਐਕਸ਼ਨਸ ਕੀ ਨੇ। Stay tuned. ਪਤਾ ਕੀ ਕਰਨਾ ਅੱਜ ਕੰਮ? ਤੁਹਾਡਾ ਲੈਫਟ ਹੈਂਡ ਕਿਹੜਾ ਆ? This one. ਇਹਨੂੰ ਰੱਖਣਾ ਤੁਸੀਂ ਇੱਥੇ, ਇਹ ਇਦਾਂ ਇਦਾਂ ਇਦਾਂ, ਹਨਾ? ਹੁਣ ਐਂ ਫੜ ਆਉਣਾ।
ਮੈਨੂੰ ਆਦਾ।
ਓਕੇ, ਯੈਸ। ਪੂਰਾ ਤਾਂ ਕੀਤਾ ਨਹੀਂ। ਇਰੇਜ਼ਰ ਦੋ ਬਈ, ਦੁਬਾਰਾ ਬਣਾਉਣੇ। ਖੜ ਜਾ, ਖੜ ਜਾ। ਨਹੀਂ, ਗਲਤ ਬਣਾ, ਐਡੀ ਵੱਡੀ ਉਂਗਲੀ ਹੁੰਦੀ ਆ।
ਮਾੜੀ ਮੈਂਡੀ ਕੁੱਟੂ ਫੇਰ। ये किसका हाथ है राजे?
ਦੁਬਾਰਾ ਦਿਖਾਈ ਕਰਕੇ, ਦਿਖਾਈ, ਦਿਖਾਈ ਕਰੀ। ਐ ਉੱਪਰ ਆਪਣਾ ਹੱਥ ਰੱਖ ਕੇ ਵੇਖੀ, ਹੁਣ ਤੇਰਾ ਹੱਥ ਹੈ। ਕੀ ਹੋ ਗਿਆ ਸੀ?
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ। ਮੇਰਾ ਪੁੱਤ ਨਹੀਂ, ਕੁਛ ਨਹੀਂ ਸੀਗਾ। ਕੁਛ ਨਹੀਂ ਸੀ, ਕੁਛ ਨਹੀਂ ਸੀ, ਕੁਛ ਨਹੀਂ ਸੀ।
ਜਾਨ ਕੱਢ ਦਿੰਦੀ ਹੋਰ ਦੀ ਵੀ।
ਚੁੱਪ, ਮੇਰਾ ਪੁੱਤ ਨਹੀਂ ਗਿਆ।
ਬਾਣੀ, ਕੀ ਹੋ ਗਿਆ ਸੀਗਾ? ਕੀ ਸੀਗਾ? ਕੀ ਆ ਗਿਆ ਸੀਗਾ?
ਕਿਹੜੀ ਚੀਜ਼ ਤੋਂ ਡਰ ਗਈ?
ਚਿੱਟੀ ਬੀਬੀ।
ਕੁਛ ਨਹੀਂ ਬੀਬੀ। ਚੱਲ ਠੀਕ ਹੈ, ਕੋਈ ਨਹੀਂ। ਓਕੇ, ਸੌਰੀ ਬਾਣੀ, ਸੌਰੀ।
ਇਹਦੇ ਨਾਲ ਨਹੀਂ ਸੀ ਕਰਨਾ, ਇਹਦਾ ਦਿਲ ਨਹੀਂ ਹੁੰਦਾ ਜਵਾਕਾਂ ਦਾ।
ਆ ਤੇ ਮੈਂ ਦਿਖਾਣਾ ਕੀ ਆ। ਨਹੀਂ, ਇਹ ਤਾਂ ਨਕਲੀ ਆ, ਨਕਲੀ ਆ, ਨਕਲੀ ਆ। Okay, okay.
ਬੁਖਾਰ ਚੜ੍ਹ ਗਿਆ।
Okay, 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 okay. Sorry ਬਾਣੀ।
ਵੀ ਗਲਤੀ ਹੋ ਗਈ। ਮੇਰੇ ਮੰਮੀ ਮੈਨੂੰ ਦਵਾਈ ਦਿੰਦੇ ਨੇ ਹਨਾ, ਮੈਂ ਉਸ ਚੀਜ਼ ਦਾ ਬਾਣੀ ਵੀ ਮੈਨੂੰ ਦੇ ਦਿੰਦਾ ਹੁੰਦਾ ਦਵਾਈ ਕਦੇ ਕਦੇ ਹਨਾ।
ਨਹੀਂ, ਇਹ ਤਾਂ ਡੇਲੀ ਦਿੰਦੀ ਜਦ ਘਰੇ ਹੁੰਦੀ ਹੈ।
ਬਾਣੀ ਵੀ ਦਿੰਦੀ ਹੁੰਦੀ ਮੈਨੂੰ, ਪਰ ਮੇਰੇ ਮੰਮਾ ਵੀ ਦਵਾਈ, ਮੰਮਾ ਦੇ ਨਾ ਦਵਾਈ। ਇਹ ਮੈਨੂੰ ਖੱਟੀ ਲੱਗਦੀ ਹੈ ਬਾਣੀ, ਕੌੜੀ ਪਈ ਹੈ ਬਹੁਤ ਜ਼ਿਆਦਾ।
ਮੈਨੂੰ ਐ ਲੱਗਦਾ ਬਾਣੀ ਵੀ ਜਿਵੇਂ ਕੱਲ ਬਾਣੀ ਨੂੰ ਬੁਖਾਰ ਚ ਹੋਊਗਾ ਸਵੇਰ ਟਾਈਮ।
ਮੈਨੂੰ ਬਾਣੀ ਇਹ ਵਾਲੀ ਦਵਾਈ ਛੀ ਲੱਗਦੀ ਆ। ਓਕੇ। ਪਾਣੀ ਦੇ ਦਵਾਈ।
ਕੱਢ ਕੇ ਰੱਖ।
ਹੈਂ?
ਮੈਂ ਤਾਂ ਕੱਢ ਕੇ ਰੱਖ ਦੂੰਗੀ।
ਭਾਵੇਂ ਕੀ ਹੋ ਗਿਆ ਸੀ?
ਕੋਈ ਜਾਨ ਕੱਢ ਦਿੰਦੀ ਆ।
ਬੀਬੀ ਦੂਜੀ ਵਾਰੀ ਆ ਗਈ ਮੈਨੂੰ ਡਰੋ।
ਮੈਂ ਉਧਰ ਦੁਖੀ ਕੀਤੀ ਹੋਈ ਆ ਰਹਿ ਥੋੜਾ।
ਕਿਵੇਂ ਲੱਗੀ?
ਮੈਂ ਤਾਂ ਆਪ ਡਰ ਗਈ।
ਸਾਹ ਸੁੱਕੇ ਪਏ ਨੇ।
ਨਹੀਂ, ਮੇਰੇ ਵੀ ਸੁਕਾ ਤੇ। ਮੈਂ ਤਾਂ ਇਹਨਾਂ ਨੂੰ ਕਹਿੰਦੀ ਵਲੌਗ ਬਣਾ ਦੇ, ਇਹ ਦਵਾਈ ਦੇ ਕਹਿੰਦੇ ਹੋ ਲਾਵੇ ਨਾ।
ਸਵੇਰੇ ਪਾਪਾ ਨੂੰ ਵੀ ਕਰੂੰਗੀ, ਪਾਪਾ ਨੂੰ ਵੀ ਕਰੂੰਗੀ, ਦੱਸਿਓ ਨਾ। ਪਾਪਾ ਦੀ ਪਲੇਟ 'ਚ ਰੱਖੂੰਗੀ ਮੈਂ।
ਪਾਪਾ ਨੂੰ ਪਲੇਟ ਭਗਾ ਕੇ ਮਾਰਦੀ ਆ।
ਪਾਪਾ ਨਹੀਂ ਮਾਰਦੇ, ਮੈਨੂੰ ਪਤਾ। ਹੁਣੀ ਹੁਣੀ ਪਾਪਾ ਆਏ ਸੀਗੇ, ਪਾਪਾ ਆ ਕੇ ਉੱਚੀ ਉੱਚੀ ਬੋਲਣ ਲੱਗੇ। ਪਾਪਾ ਕਹਿੰਦੇ ਤੁਹਾਨੂੰ ਪਤਾ ਨਹੀਂ ਲੱਗਦਾ ਕਿ ਇੰਨਾ ਟਾਈਮ ਹੋ ਗਿਆ, ਤੁਸੀਂ ਉੱਚੀ ਉੱਚੀ ਕਿਉਂ ਬੋਲਦੇ ਹੋ?
ਮੈਂ ਦੱਸਣ ਲੱਗੀ ਸੀਗੀ, ਮੈਂ ਕਿ ਕੱਲ ਨੂੰ ਪਾਪਾ ਦਾ ਮਜ਼ਾਕ ਕਰਨਾ, ਤਾਂ ਚੁੱਪ ਹੋ ਗਈ।
ਨਹੀਂ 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 ਨਹੀਂ।
ਮੈਂ ਦੱਸ ਦੇਣਾ, ਦੇਖਿਓ ਪਹਿਲੀ ਮੇਰੇ, ਮੈਂ ਨਹੀਂ ਗਾਲਾਂ ਖਾਣੀ।
ਨਹੀਂ, ਮੈਂ ਦੱਸਣਾ ਨਹੀਂ ਹੈਗਾ ਵੀ ਪਾਪਾ ਨੂੰ ਨਹੀਂ ਦੱਸਣਾ। ਸਵੇਰੇ ਕਿਵੇਂ ਦਾਦਾ ਜੀ ਨੂੰ ਡਰਾ ਦਈਏ? ਸਵੇਰੇ ਡਰਾਵਾਂਗੇ।
ਆਪਣਾ।
ਬਾਣੀ, ਬਾਣੀ, ਦਾਦਾ ਜੀ ਨੂੰ ਕੀ ਕਰਨਾ ਹੈ? ਦਾਦਾ ਜੀ ਦੀ ਪਲੇਟ 'ਚ ਰੱਖ ਦਾਂਗੇ ਆਪਾਂ ਪਿਕਲੀ ਸਵੇਰੇ, ਠੀਕ ਆ ਹਨਾ? ਤੇ ਸੀਰਤ ਦੀਦੀ ਨੂੰ ਵੀ ਡਰਾਵਾਂਗੇ, ਸੀਰਤ ਦੀਦੀ ਨੂੰ। ਸੀਰਤ ਦੀਦੀ ਅਸੀਂ ਕੀ ਕਾਹ 'ਚ ਪਾਵਾਂਗੇ?
ਬਾਗੜ ਹੋ ਵੀ ਆ, ਉਹਦੇ ਕੋਲ ਵੀ ਆ।
ਨਹੀਂ, ਬੈਗ ਨਹੀਂ, ਬਾਣੀ ਕਹਿੰਦੀ, ਬਾਣੀ ਕਹਿੰਦੀ ਬੈਗ 'ਚ।
ਆ ਇਹ ਵਾਲੇ।
ਹਾਂ, ਇਹ 'ਚ ਪਾਵਾਂਗੇ। ਤੇ ਪਬੂ ਦੀਦੀ ਦੇ ਕਿੱਥੇ ਪਾਵਾਂਗੇ?
ਇੱਥੇ।
ਹਾਂ, ਉਹ ਡਰਾਉਣਾ ਹੈ, ਡਰਾਉਣਾ ਹੈ ਆਪਾਂ। ਪਬੂ, ਸੀਰਤ ਮੰਮਾ ਨੂੰ ਵੀ ਡਰਾਉਣਾ ਆਪਾਂ, ਸੀਰਤ ਮੰਮਾ ਨੂੰ, ਹਨਾ ਬਾਣੀ? ਬਾਣੀ ਦੱਸਿਓ ਨਾ ਤੁਸੀਂ, ਠੀਕ ਆ? ਮੇਰਾ ਬਹੁਤ ਸਿਰ ਦੁਖਦਾ ਆ।
ਨਾ ਅੱਗੇ ਨੂੰ ਤਾਂ ਹਟੇ।
ਹਾਂ, ਥੋੜਾ ਜਿਹਾ ਫਰਕ, ਮਾੜਾ ਜਿਹਾ ਲਾਇਆ ਬਸ ਫਿਰ ਵੀ।
ਹਵਾ ਤੇ ਆ ਹੈ, ਇਹ ਹਵਾ ਤੇ ਨਹੀਂ ਲਾਉਣਾ ਚਾਹੀਦਾ।
ਉਹ ਵੈਸੇ ਥੋੜਾ ਜਿਹਾ ਫਰਕ ਪੈ ਗਿਆ ਵੀ ਹੁਣ ਤਾਂ।
ਹਾਂ, ਤੈਨੂੰ ਕਹਿੰਦੀ ਤੂੰ ਸੀਸੀ ਇਹ ਲੈ ਜੀ।
ਠੀਕ ਆ।
ਬਹੁਤ ਠੀਕ ਰਹਿੰਦੇ, ਜੇ ਕਿਤੇ ਦਰਦ ਬਾਂਹ ਲੱਤ ਹੋਵੇ, ਨਾਲ ਹੀ ਮਾੜਾ।
ਸਿਰ ਦੀ ਗੋਲੀ ਲੈ ਲਾ ਤਾਂ ਲੈ ਲਾ ਵੀ।
ਕੱਪੜਾ ਲਵੇਟ ਲਵੇ।
ਨਹੀਂ, ਤੇਲ ਠੀਕ ਹੈ, ਦਵਾਈ ਤਾਂ ਆਲਰੇਡੀ ਬਹੁਤ ਚੱਲਦੀ ਹੈ ਦੀਦੀ ਮੇਰੀਆਂ।
ਬੀਬੀ, ਬੀਬੀ ਨਕਲੀ ਆ ਇਹ।
ਪਈ ਹੋਵੇ, ਐ ਮੈਨੂੰ ਵੀ ਪਤਾ, ਮੈਂ ਨਹੀਂ ਚੰਗੀ ਲੱਗਦੀ।
ਬੀਬੀ, ਇੱਕ ਵਾਰੀ, ਇੱਕ ਵਾਰੀ।
ਨਾ।
ਬੀਬੀ, ਇੱਕ ਵਾਰੀ।
ਮੈਨੂੰ ਨਹੀਂ ਪਤਾ ਬਈ, ਮੇਰੇ ਨਾਲ ਐਕਣ ਕਰੋ। ਮੇਰਾ ਦਿਲ ਜਾ ਅੱਗੇ ਅੱਜ ਹੋਇਆ ਪਿਆ। ਮੇਰਾ ਸ਼ੂਗਰ ਘਟਿਆ, ਮੈਂ ਲੈ ਲਈ ਦਵਾਈ ਜ਼ਿਆਦਾ।
ਬੀਬੀ ਜ਼ਹਿਰ ਦਵਾਈ ਲੈ ਲਈ। ਆ ਛਿਪਕਲੀ ਫੜ ਕੇ ਤਾਂ ਦੇਖਿਆ ਜੀ ਅਭੀ।
ਮੈਂ ਨਹੀਂ ਦੇਖਣੀ।
ਸੱਚਾ ਡਰ ਲੱਗਦਾ। ਨਕਲੀ ਹੈ ਵੀ। ਅੱਛਾ, ਤੇਲ ਤਾਂ ਦਿਖਾ ਦੇ ਵੀ ਕਿਹੜਾ ਲਾਇਆ ਸੀ ਮੇਰੇ ਸਿਰ ਨੂੰ।
ਨਾ, ਇਹ ਸ਼ੀਸ਼ੀ ਲੈ ਜੀ ਜਾਂਦੀ ਹੋਈ, 140 ਦੀ ਆਉਂਦੀ ਹੈ।
ਠੀਕ ਆ ਵੀ। ਆ ਬੀਬੀ ਤੇ ਮੇਰਾ ਸਿਰ ਦੁਖਦਾ ਸੀ, ਬੀਬੀ ਨੇ ਤੇਲ ਲਾਇਆ ਮੇਰੇ।
ਹਾਂ, ਜਾਂ ਕਿਤੇ ਦਰਦ ਹੁੰਦਾ ਹੈ, ਉੱਪਰ ਪਾਸੇ ਕੱਪੜਾ ਲਪੇਟ ਲਈਂ ਜੇ ਛੇਤੀ ਆਰਾਮ ਕਰਨਾ।
ਠੀਕ ਆ। ਵੀ ਇਹ ਲੱਤ ਬਾਂਹ ਤੇ ਵੀ, ਗੋਡੇ ਤੇ?
ਹਾਂ, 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 ਚਾਹੇ ਗੋਡਾ, ਲੱਤ ਬਾਂਹ ਕੋਈ ਹੋਵੇ।
ਠੀਕ ਆ। ਮੈਂ ਪਾਪਾ ਨੂੰ ਨਾ ਪਲੇਟ ਦੇ ਵਿੱਚ ਰੱਖਦੀ ਆ ਰੋਟੀ। ਛੋਟੀ ਪਲੇਟ ਤਾਂ ਲੱਭਦੀ ਨਹੀਂ ਮੈਨੂੰ ਕੋਈ। ਆ ਛੋਟੀ ਪਲੇਟ ਉੱਪਰ ਰੱਖ ਦੇ। ਆ ਮੈਂ ਛੋਟੀ ਪਲੇਟ, ਇੱਕ ਮਿੰਟ ਰੁਕੋ, ਮੈਂ ਇਹਦੇ ਛਿਪਕਲੀ ਰੱਖ ਦੇਣੀ, ਇਹ ਤੁਸੀਂ ਇਹਦੇ ਉੱਤੇ ਰੋਟੀ ਰੱਖ ਦਿਓ, ਠੀਕ ਹੈ? ਮੈਂ ਪਾਪਾ, ਸੁੱਖੀ, ਪਾਪਾ ਨੂੰ ਘਿਓ ਨਹੀਂ ਲਾਉਣਾ? ਓਕੇ।
A for apple, S, A for R, A, T, R,
ਪਾਪਾ, ਪਾਪਾ, ਕੀ ਹੋ ਗਿਆ ਸੀ? ਡਰ ਗਏ ਤੁਸੀਂ? ਨਹੀਂ, ਦੱਸੋ, ਦੱਸੋ।
ਨਹੀਂ, ਮੈਂ ਬਾਅਦ ਚ ਸਮਝ ਗਿਆ ਨਾ ਵੀ ਇਹ ਫੇਕ ਹੈ।
ਇੱਕ ਵਾਰੀ ਤਾਂ ਹੋ ਗਿਆ। ਯੈਸ, ਬਾਣੀ, ਯੈਸ। ਦਾਦਾ ਜੀ ਨੂੰ ਡਰਾਤਾ। ਯੈਸ। ਸਾਡਾ ਪ੍ਰੈਂਕ ਕੰਮ ਕਰ ਗਿਆ। ਯੈਸ।
ਕੀ ਹੋਇਆ?
ਇਹ ਤਾਂ ਬਿਲਕੁਲ ਵੀ ਨਹੀਂ ਡਰੀ, ਬਿਲਕੁਲ ਵੀ ਨਹੀਂ ਡਰੀ।